ਭਾਰਤ ਨੇ ਡਰੋਨ ਹਮਲੇ ਕੀਤੇ ਆ ਪਾਕਿਸਤਾਨ ਦੇ ਉੱਤੇ। ਡਰੋਨ ਹਮਲੇ ਤਕਰੀਬਨ ਪੰਦਰਾਂ ਥਾਵਾਂ ਦੇ ਉੱਤੇ ਕੀਤੇ ਗਏ। ਡਰੋਨ ਹਮਲੇ ਜਿਹੜੇ ਹੈ ਉਹ ਖਾਸ ਤੌਰ ਤੇ ਲਾਹੌਰ ਜਿਹੜਾ ਉੱਥੇ ਵੱਡਾ ਡਰੋਨ ਹਮਲਾ ਕੀਤਾ ਗਿਆ। ਪਾਕਿਸਤਾਨ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਹ ਤਬਾਹ ਹੋਇਆ।
ਜੀ।
ਤਿੰਨ ਸ਼ਹਿਰਾਂ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜੇ ਉਹ ਤਬਾਹ ਕੀਤੇ ਗਏ ਹੈ। ਰਾਵਲਪਿੰਡੀ ਜਿਹੜਾ ਸ਼ਹਿਰ ਹੈ ਜਿੱਥੇ ਕ੍ਰਿਕਟ ਦਾ ਸਟੇਡੀਅਮ ਹੈ, ਉਹ ਕ੍ਰਿਕਟ ਸਟੇਡੀਅਮ ਜਿਹੜਾ ਹੈ ਉਹ ਵੱਡਾ ਹਿੱਸਾ ਉਹਦਾ ਨੁਕਸਾਨਿਆ ਗਿਆ। ਪੀਐਸਐਲ ਦਾ ਮੈਚ ਉੱਥੇ ਰੱਦ ਕਰ ਦਿੱਤਾ ਗਿਆ ਜੋ ਸੁਣਨ ਚ ਆ ਰਿਹਾ। ਜੇ ਦੁਬਾਰਾ ਪਾਕਿਸਤਾਨ ਰਿਟੈਲੀਏਟ ਕਰੂਗਾ ਜਾਂ ਦੁਬਾਰਾ ਪਾਕਿਸਤਾਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਤੇ ਫਿਰ ਭਾਰਤ ਉਹਦਾ ਜਵਾਬ ਦੇਊਗਾ। ਸ਼ੁਰੂਆਤ ਦੇ ਵਿੱਚ ਇਹ ਨਹੀਂ ਪਤਾ ਸੀਗਾ, ਬਹੁਤ ਸਾਰੇ ਐਕਸਪਰਟ ਇਹ ਕਹਿ ਰਹੇ ਸੀ ਕਿ ਇਸ ਤਰ੍ਹਾਂ ਦੀ ਮਿਜ਼ਾਈਲ ਭਾਰਤ ਵੀ ਵਰਤਦਾ, ਪਾਕਿਸਤਾਨ ਵੀ ਵਰਤਦਾ, ਤਾਂ ਇਹ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ ਇਹ ਪਤਾ ਨਹੀਂ ਹੈ, ਪਰ ਖੇਤਾਂ 'ਚ ਮਿਲੀ ਜ਼ਰੂਰ ਹੈ। ਵੱਡੀ ਗੱਲ ਇਹ ਸੀਗੀ ਕਿ ਪਾਕਿਸਤਾਨ ਵੱਲੋਂ ਮਿਲਟਰੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਭਾਰਤ ਵੱਲੋਂ ਮਿਲਟਰੀ ਟਿਕਾਣੇ ਤੇ ਹਮਲਾ ਨਹੀਂ ਕੀਤਾ ਗਿਆ ਸੀ।
ਹੂੰ
ਫਿਰ ਜਵਾਬ ਦੇ ਵਿੱਚ ਭਾਰਤ ਨੇ ਡਰੋਨ ਹਮਲੇ ਕਰਕੇ ਪਾਕਿਸਤਾਨ ਦੇ ਮਿਲਟਰੀ ਟਿਕਾਣਿਆਂ ਦੇ ਉੱਤੇ, ਯਾਨੀ ਕਿ ਇਹ ਡਿਫੈਂਸ ਸਿਸਟਮ ਹੈ ਜਿਹੜਾ, ਉਹਨਾਂ ਦੇ ਉੱਤੇ ਹਮਲਾ ਕੀਤਾ।
ਮੱਕੜ ਸਾਹਿਬ, Defence ministry ਦਾ ਬਿਆਨ ਆਇਆ ਹੈਗਾ, ਪੂਰੀ ਅਪਡੇਟ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਕੀ ਕੁਝ ਜਾਣਕਾਰੀ ਆ ਹੁਣ ਤੱਕ?
ਦੇਖੋ, ਬਹੁਤ ਕਲੀਅਰਲੀ Defence ministry ਨੇ ਜੋ ਰਾਤ ਦੀਆਂ ਘਟਨਾਵਾਂ ਵਾਪਰੀਆਂ ਉਹਦੇ ਤੇ ਕਲੈਰਿਟੀ ਦੇ ਦਿੱਤੀ ਹੈ। ਪੂਰੀ ਰਾਤ ਆਪਾਂ ਇਹ ਸੋਚਦੇ ਰਹੇ ਕਿ ਆਖਰ ਅੰਮ੍ਰਿਤਸਰ ਦੇ ਵਿੱਚ ਜਿਹੜੇ ਧਮਾਕਿਆਂ ਦੀ ਆਵਾਜ਼ ਆਈ ਹੈ ਕਾਹਦੀ ਆਵਾਜ਼ ਹੈ। ਸਵੇਰੇ ਖੇਤਾਂ ਦੇ ਵਿੱਚ ਮਿਜ਼ਾਈਲ ਨੁਮਾ ਜਿਹੜੀਆਂ ਪੁਰਜੇ ਸੀਗੇ ਉਹ ਮਿਲੇ ਹੈ ਤੇ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੈਨਿਕ ਦਾ ਮਾਹੌਲ ਕ੍ਰੀਏਟ ਹੋਇਆ ਸੀ। ਹੁਣ ਇਹਨੂੰ ਆਪਾਂ ਇੱਕ ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰੀਏ। ਆਪਰੇਸ਼ਨ ਸਿੰਦੂਰ ਹੁੰਦਾ ਹੈ ਤਾਂ ਭਾਰਤ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਸ ਪ੍ਰੈਸ ਕਾਨਫਰੰਸ 'ਚ ਬਹੁਤ ਕਲੀਅਰਲੀ ਇਹ ਗੱਲ ਕਹਿਤੀ ਸੀ ਕਿ ਅਸੀਂ ਅਟੈਕ ਨਹੀਂ ਕੀਤਾ ਪਾਕਿਸਤਾਨ ਦੇ ਉੱਤੇ ਜਾਂ ਪਾਕਿਸਤਾਨ ਦੀ ਮਿਲਟਰੀ ਦੇ ਉੱਤੇ, ਸਿਰਫ ਅੱਤਵਾਦੀ ਟਿਕਾਣਿਆਂ ਦੇ ਉੱਤੇ ਸਟ੍ਰਾਈਕਸ ਕੀਤੀਆਂ ਗਈਆਂ ਔਰ ਆਪਰੇਸ਼ਨ ਸਿੰਦੂਰ ਕੀਤਾ ਗਿਆ। ਲੇਕਿਨ ਇਹ ਗੱਲ ਨਾਲ ਨਾਲ ਇਹ ਕਹਿਤੀ ਸੀ ਕਿ ਜੇਕਰ ਪਾਕਿਸਤਾਨ ਰਿਟੈਲੀਏਟ ਕਰਦਾ ਤਾਂ ਫਿਰ ਉਹਦਾ ਜਵਾਬ ਉਸੇ ਭਾਸ਼ਾ ਦੇ ਵਿੱਚ ਦਿੱਤਾ ਜਾਊਗਾ। According to Defence Ministry of India, ਸੱਤ ਤੇ ਅੱਠ ਤਰੀਕ ਦੀ ਰਾਤ ਪਾਕਿਸਤਾਨ ਨੇ ਭਾਰਤ ਦੇ ਪੰਦਰਾਂ ਮਿਲਟਰੀ ਟਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਪੰਜਾਬ ਦੇ ਸੱਤ ਤੋਂ ਅੱਠ ਟਿਕਾਣੇ ਨੇ, ਜਿਹਦੇ 'ਚ ਚੰਡੀਗੜ੍ਹ, ਪਠਾਨਕੋਟ, ਬਠਿੰਡਾ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹਲਵਾਰਾ ਸਮੇਤ ਹੋਰ ਥਾਵਾਂ ਇਹਨਾਂ ਦੇ ਉੱਤੇ ਪਾਕਿਸਤਾਨ ਨੇ ਅਟੈਕ ਕੀਤਾ ਔਰ ਉਸ ਅਟੈਕ ਨੂੰ ਨਿਊਟਰਲਾਈਜ਼ ਕੀਤਾ ਜਿਹੜਾ ਭਾਰਤ ਦਾ ਇਹ ਡਿਫੈਂਸ ਸਿਸਟਮ ਹੈ। ਹੁਣ ਇੱਥੋਂ ਤੱਕ ਗੱਲ ਹੋ ਗਈ ਕਿ ਪਹਿਲਾਂ ਭਾਰਤ ਨੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ। ਭਾਰਤ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਮਿਲਟਰੀ ਟਿਕਾਣਿਆਂ ਤੇ ਕੋਈ ਹਮਲਾ ਨਹੀਂ ਕੀਤਾ। ਫਿਰ ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਮਿਲਟਰੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਉਹਦੀ ਜਵਾਬੀ ਕਾਰਵਾਈ ਦੇ ਵਿੱਚ ਫਿਰ ਭਾਰਤ ਨੇ ਡਰੋਨ ਹਮਲੇ ਕੀਤੇ ਆ ਪਾਕਿਸਤਾਨ ਦੇ ਉੱਤੇ। ਡਰੋਨ ਹਮਲੇ ਤਕਰੀਬਨ ਪੰਦਰਾਂ ਥਾਵਾਂ ਦੇ ਉੱਤੇ ਕੀਤੇ ਗਏ।
ਹੂੰ
ਡਰੋਨ ਹਮਲੇ ਜਿਹੜੇ ਹੈ ਉਹ ਖਾਸ ਤੌਰ ਤੇ ਲਾਹੌਰ ਜਿਹੜਾ ਉੱਥੇ ਵੱਡਾ ਡਰੋਨ ਹਮਲਾ ਕੀਤਾ ਗਿਆ।
ਉਹਦੇ ਵਿੱਚ ਪਾਕਿਸਤਾਨ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਹ ਤਬਾਹ ਹੋਇਆ।
ਜੀ।
ਤਿੰਨ ਸ਼ਹਿਰਾਂ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜੇ ਉਹ ਤਬਾਹ ਕੀਤੇ ਗਏ ਹੈ।
ਹੂੰ
ਰਾਵਲਪਿੰਡੀ ਜਿਹੜਾ ਸ਼ਹਿਰ ਹੈ ਜਿੱਥੇ ਕ੍ਰਿਕਟ ਦਾ ਸਟੇਡੀਅਮ ਹੈ, ਉਹ ਕ੍ਰਿਕਟ ਸਟੇਡੀਅਮ ਜਿਹੜਾ ਹੈ ਉਹ ਵੱਡਾ ਹਿੱਸਾ ਉਹਦਾ ਨੁਕਸਾਨਿਆ ਗਿਆ। ਪੀ ਐਸ ਐਲ ਦਾ ਮੈਚ ਉੱਥੇ ਰੱਦ ਕਰ ਦਿੱਤਾ ਗਿਆ ਜੋ ਸੁਣਨ ਚ ਆ ਰਿਹਾ। ਇਹਦੇ ਨਾਲ ਹੀ ਨਾਲ ਪਾਕਿਸਤਾਨ ਨੇ ਕਿਹਾ ਕਿ ਚਾਰ ਜਵਾਨ ਉਹਨਾਂ ਦੇ ਇੰਜਰਡ ਹੋਏ ਨੇ ਲਾਹੌਰ ਦੇ ਵਿੱਚ ਜਿਹੜਾ ਅਟੈਕ ਹੋਇਆ। ਇੱਕ ਉੱਥੋਂ ਦਾ ਸਿਵਿਲੀਅਨ ਮਾਰਿਆ ਗਿਆ, ਇਹ ਵੀ ਖਬਰ ਆ ਰਹੀ ਹੈ। ਰਾਜਦੀਪ, ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਖਬਰਾਂ ਸਾਹਮਣੇ ਆਈਆਂ। ਹਾਲਾਂਕਿ ਭਾਰਤ ਦੇ ਵੱਲੋਂ ਜਿਹੜਾ ਐਸ ਚਾਰ ਸੌ ਡਿਫੈਂਸ ਸਿਸਟਮ ਹੈ, ਡਿਫੈਂਸ ਸਿਸਟਮ, ਉਹਦੇ ਜ਼ਰੀਏ ਸਾਰੇ ਹਮਲਿਆਂ ਨੂੰ ਨਿਊਟਰਲਾਈਜ਼ ਕੀਤਾ ਗਿਆ, ਯਾਨੀ ਕਿ ਸਾਰੇ ਹਮਲੇ ਰੋਕ ਦਿੱਤੇ ਗਏ ਹੈ।
ਹੂੰ
ਹੁਣ ਮਸਲਾ ਇਹ ਹੈ ਕਿ ਭਾਰਤ ਫਿਰ ਕਹਿ ਰਿਹਾ ਕਿ ਅਸੀਂ ਜਵਾਬੀ ਕਾਰਵਾਈ ਕਰਨੀ ਸੀ, ਕਰਤੀ। ਜੇ ਦੁਬਾਰਾ ਪਾਕਿਸਤਾਨ ਰਿਟੈਲੀਏਟ ਕਰੂਗਾ ਜਾਂ ਦੁਬਾਰਾ ਪਾਕਿਸਤਾਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਤੇ ਫਿਰ ਭਾਰਤ ਉਹਦਾ ਜਵਾਬ ਦੇਊਗਾ।
ਜੀ ਮੱਕੜ ਸਾਹਿਬ, ਪਰ ਜਿਹੜਾ ਖੋਲ ਜਿਹੜੇ ਸਵੇਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਤਿੰਨ ਪਿੰਡਾਂ ਦੇ ਵਿੱਚ, ਅੰਮ੍ਰਿਤਸਰ ਏਰੀਏ ਦੇ ਵਿੱਚ ਮਿਲੇ, ਉਹਦੇ ਨਾਲ ਜ਼ਰੂਰ ਪੈਨਿਕ ਦਾ ਮਾਹੌਲ ਕ੍ਰੀਏਟ ਹੋਇਆ। ਉਹਦਾ ਸੱਚ ਵੀ ਅਸੀਂ ਚਾਹੁੰਦੇ ਹਾਂ ਕਿ Defence ministry ਨੇ ਉਹਦੇ ਬਾਰੇ ਵੀ ਦੱਸਿਆ।
ਦੇਖੋ, ਬਹੁਤ ਕਲੀਅਰ ਹੈ, ਪਹਿਲਾਂ ਸਵੇਰ ਤੱਕ ਇਹ ਪਤਾ ਨਹੀਂ ਸੀ। ਕੱਲ ਰਾਤ ਨੂੰ ਪਹਿਲਾਂ ਤਾਂ ਆਵਾਜ਼ਾਂ ਆਈਆਂ।
ਹੂੰ
ਸਵੇਰੇ ਜਦੋਂ ਪੁਲਿਸ ਨੂੰ ਵੀ ਪੁੱਛਿਆ ਗਿਆ ਮੀਡੀਆ ਦੇ ਵੱਲੋਂ, ਉਹਨਾਂ ਨੇ ਕਿਹਾ ਹੋ ਸਕਦਾ ਸੁਪਰਸੋਨਿਕ ਆਵਾਜ਼ਾਂ ਇਹ ਹੋਣ, ਜਿਹੜੇ ਜਹਾਜ਼ ਨੇ ਉਹਨਾਂ ਦੀ ਕਈ ਵਾਰੀ ਸਾਊਂਡ ਇੰਨੀ ਵੱਡੀ ਪ੍ਰੋਡਿਊਸ ਹੋ ਜਾਂਦੀ ਹੈ, ਉਹ ਆਵਾਜ਼ ਹੋਵੇ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਆਰਮੀ ਨੂੰ ਕਿਹਾ ਕਿ ਤੁਸੀਂ ਇਹ ਕਲੈਕਟ ਕਰ ਲਓ ਜਿਹੜੀ ਡੈਬਰੀ ਜਿਹੜੀ ਖੇਤਾਂ ਦੇ ਵਿੱਚ ਪਈ ਸੀ। ਆਮ ਲੋਕ ਉੱਥੇ ਪਹੁੰਚ ਗਏ ਸੀਗੇ, ਪੰਧੇਰ ਪਿੰਡ ਹੈ, ਹੋਰ ਪਿੰਡਾਂ ਦੇ ਵਿੱਚ ਲੋਕ, ਚਾਰ ਪਿੰਡ ਤਕਰੀਬਨ ਅੰਮ੍ਰਿਤਸਰ ਇਲਾਕੇ ਦੇ ਸੀ ਜਿੱਥੇ ਇਹ ਜਿਹੜੇ ਖੋਲ ਜਿਹੜੇ ਉਹ ਪਏ ਸੀਗੇ।
ਜੀ।
ਇੱਕ ਜਗ੍ਹਾ ਦੇ ਉੱਤੇ ਮਿਜ਼ਾਈਲ ਜਿਹੜੀ ਹੈ ਉਹ ਕਿਹਾ ਜਾ ਰਿਹਾ ਕਿ ਜ਼ਿੰਦਾ ਵੀ ਜਿਹੜਾ ਬੰਬ ਨੁਮਾ ਉਹ ਮਿਲੀ ਹੈ। ਆਰਮੀ ਨੇ ਉਹਨੂੰ ਆਪਦੇ ਕੰਟਰੋਲ 'ਚ ਲਿਆ। ਆਰਮੀ ਨੇ ਕੰਟਰੋਲ 'ਚ ਲੈਣ ਤੋਂ ਬਾਅਦ ਸ਼ਾਮ ਨੂੰ ਜਾ ਕੇ ਫਿਰ Defence ministry ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਬਿਆਨ ਆਇਆ। ਇੱਥੋਂ ਤੱਕ ਕਿ ਜਿਹੜਾ ਭਾਰਤੀ ਜਿਹੜੇ ਹੁਣ ਜਿਹੜਾ ਡਰੋਨ ਹਮਲੇ ਹੋਏ ਆ ਉਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਕਿ ਭਾਰਤ ਦੇ ਵੱਲੋਂ ਵੱਡਾ ਨੁਕਸਾਨ ਜਿਹੜਾ ਪਾਕਿਸਤਾਨ ਦੇ ਵਿੱਚ ਇਹ ਕੀਤਾ ਗਿਆ। ਖਾਸ ਤੌਰ ਤੇ ਲਾਹੌਰ ਦੀਆਂ ਤਾਂ ਵੀਡੀਓਜ਼ ਵੀ ਸਾਰੇ ਪਾਸੇ ਵਾਇਰਲ ਹੋ ਰਹੀਆਂ, ਲਾਹੌਰ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ। ਪਰ ਤੁਸੀਂ ਪੁੱਛਿਆ ਕਿ ਉਹਦਾ ਸੱਚ ਕੀ ਹੈ, ਤਾਂ ਉਹ ਸ਼ੁਰੂਆਤ ਦੇ ਵਿੱਚ ਇਹ ਨਹੀਂ ਪਤਾ ਸੀਗਾ। ਬਹੁਤ ਸਾਰੇ ਐਕਸਪਰਟ ਇਹ ਕਹਿ ਰਹੇ ਸੀ ਕਿ ਇਸ ਤਰ੍ਹਾਂ ਦੀ ਮਿਜ਼ਾਈਲ ਭਾਰਤ ਵੀ ਵਰਤਦਾ, ਪਾਕਿਸਤਾਨ ਵੀ ਵਰਤਦਾ, ਤਾਂ ਇਹ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ ਇਹ ਪਤਾ ਨਹੀਂ ਹੈ, ਪਰ ਖੇਤਾਂ 'ਚ ਮਿਲੀ ਜ਼ਰੂਰ ਹੈ। ਦੇਰ ਸ਼ਾਮ ਤੱਕ ਇਹ ਕਲੀਅਰ ਹੋ ਗਿਆ ਕਿ ਪਾਕਿਸਤਾਨ ਦੀਆਂ ਜਿਹੜੀਆਂ ਛੱਡੀਆਂ ਮਿਜ਼ਾਈਲਾਂ ਸੀ ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਔਰ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਨਿਊਟਰਲਾਈਜ਼ ਕਰਕੇ ਔਰ ਉਹ ਜਿਹੜਾ ਉਹਨਾਂ ਦੇ ਹਮਲੇ ਨੂੰ ਰੋਕਿਆ।
ਹੂੰ
ਵੱਡੀ ਗੱਲ ਇਹ ਸੀਗੀ ਕਿ ਪਾਕਿਸਤਾਨ ਵੱਲੋਂ ਮਿਲਟਰੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਭਾਰਤ ਵੱਲੋਂ ਮਿਲਟਰੀ ਟਿਕਾਣੇ ਤੇ ਹਮਲਾ ਨਹੀਂ ਕੀਤਾ ਗਿਆ ਸੀ।
ਹੂੰ
ਫਿਰ ਜਵਾਬ ਦੇ ਵਿੱਚ ਭਾਰਤ ਨੇ ਡਰੋਨ ਹਮਲੇ ਕਰਕੇ ਪਾਕਿਸਤਾਨ ਦੇ ਮਿਲਟਰੀ ਟਿਕਾਣਿਆਂ ਦੇ ਉੱਤੇ, ਯਾਨੀ ਕਿ ਇਹ ਡਿਫੈਂਸ ਸਿਸਟਮ ਹੈ ਜਿਹੜਾ, ਉਹਨਾਂ ਦੇ ਉੱਤੇ ਹਮਲਾ ਕੀਤਾ। ਹਾਲਾਂਕਿ ਪਾਕਿਸਤਾਨ ਨੇ ਕਿਹਾ ਕਿ ਅਸੀਂ ਪੱਚੀ ਦੇ ਕਰੀਬ ਡਰੋਨ ਜਿਹੜੇ ਉਹ ਸਿੱਟ ਲਏ ਹੈ। ਹੁਣ ਇਹ ਕਿੰਨਾ ਸੱਚ ਹੈ ਕਿੰਨਾ ਝੂਠ ਹੈ ਇਹ ਤਾਂ ਪਤਾ ਨਹੀਂ। ਉਹ ਤਾਂ ਇੱਕ ਹਾਸੋਹੀਣੀ ਮਜ਼ਾਕ ਭਰੀ ਵੀਡੀਓ ਤੁਸੀਂ ਦੇਖੀ ਹੋਣੀ ਹੈ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਚੱਲ ਰਹੀ, ਜਿੱਥੇ ਉਹਨਾਂ ਨੂੰ ਇੱਕ ਫੋਰਨ ਐਂਕਰ ਇਹ ਪੁੱਛਦੀ ਹੈ ਕਿ ਤੁਸੀਂ ਕਿਹਾ ਕਿ ਪੰਜ ਜੈਟ ਜਿਹੜੇ ਆ ਭਾਰਤ ਦੇ ਅਸੀਂ ਸਿੱਟ ਲਏ ਹੈ ਰਫਾਇਲ ਜਿਹੜੇ ਹੈ, ਤੇ ਉਹਦਾ ਸਬੂਤ ਤਾਂ ਦੇ ਦਿਓ। ਉਹ ਕਹਿੰਦਾ ਸੋਸ਼ਲ ਮੀਡੀਆ ਤੇ ਵੀਡੀਓਜ਼ ਪਈਆਂ ਤਾਂ ਇਹ ਸਬੂਤ ਲੈ ਲਓ ਤੁਸੀਂ। ਸੋ ਇਹ ਕਈ ਵਾਰੀ ਹਾਸੋਹੀਣੀ ਗੱਲ ਹੈ, ਪਰ ਇਸ ਟੈਂਸ ਸਿਚੁਏਸ਼ਨ ਦੇ ਵਿੱਚ, ਇਸ ਮਾਹੌਲ ਦੇ ਵਿੱਚ ਰਾਤ ਨੂੰ ਕਿਉਂਕਿ ਦੋ ਵਾਰ ਬਲੈਕਆਊਟ ਅੰਮ੍ਰਿਤਸਰ 'ਚ ਦੁਬਾਰਾ ਹੋਇਆ, ਯਾਨੀ ਕਿ ਕੁਛ ਨਾ ਕੁਛ ਵਾਪਰ ਰਿਹਾ ਸੀਗਾ। ਔਰ ਹੁਣ ਅਫੀਸ਼ੀਅਲ ਤੌਰ ਤੇ ਜਦੋਂ ਇਹ ਬਿਆਨ ਭਾਰਤੀ Defence ministry ਦਾ ਆਇਆ ਤਾਂ ਇਸ ਗੱਲ ਤੋਂ ਇਹ ਕਲੈਰਿਟੀ ਹੈ ਕਿ ਪਾਕਿਸਤਾਨ ਨੇ ਦੇਰ ਰਾਤ ਹਮਲਾ ਕੀਤਾ, ਉਸ ਹਮਲੇ ਨੂੰ ਰੋਕਿਆ ਗਿਆ ਭਾਰਤ ਦੇ ਵੱਲੋਂ ਤੇ ਭਾਰਤ ਨੇ ਫਿਰ ਉਹਦੇ ਜਵਾਬ ਦੇ ਵਿੱਚ ਡਰੋਨ ਹਮਲਾ ਜਿਹੜਾ ਉਹ ਪਾਕਿਸਤਾਨ ਦੇ ਉੱਤੇ ਕੀਤਾ।